ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵਿਸ਼ੇਸ਼ ਜਿਹੜੀ ਮੀਟਿੰਗ ਹੈ ਸਮਾਣਾ ਦੇ ਗੁਰਦੁਆਰਾ ਟਰੱਕ ਯੂਨੀਅਨ ਦੇ ਵਿੱਚ ਮਿਲ ਕੇ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੁਰਜੀਤ ਸਿੰਘ ਰੱਖੜਾ ਅਤੇ ਇਕਬਾਲ ਸਿੰਘ ਝੁੰਦੜ ਦੇ ਵੱਲੋਂ ਜਿਹੜੀ ਹੈ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਜਾਂਦੀ ਹੈ। 2 ਦਸੰਬਰ 2024 ਦੇ ਹੁਕਮਨਾਮੇ ਨੂੰ ਤਹਿਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੇ ਗਠਨ ਕਰਨ ਦੇ ਲਈ ਹਲਕਾ ਸਮਾਣਾ ਦੇ ਡੈਲੀਗੇਟ ਬਣਾਉਣ ਦੇ ਲਈ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕੀਤਾ ਜਾਵੇਗਾ। ਸੁਰਜੀਤ ਸਿੰਘ ਰੱਖੜਾ ਅਤੇ ਇਸ ਦੀ ਨੁਮਾਇੰਦਗੀ ਜਿਹੜਾ ਹੈ ਸਾਰਾ ਸ਼ਹਿਰ ਜਿਹੜਾ ਸੁਰਜੀਤ ਸਿੰਘ ਰੱਖੜਾ ਦੇ ਨਾਲ ਵੀ ਅੱਜ ਦਿਖਦਾ ਨਜ਼ਰ ਆਇਆ। ਪੰਜ ਮੈਂਬਰੀ ਕਮੇਟੀ ਦਾ ਜਿਹੜਾ ਗਠਨ ਹੈ ਸਰਦਾਰ ਇਕਬਾਲ ਸਿੰਘ ਝੁੰਦੜ ਵੱਲੋਂ ਤੇ ਸੁਰਜੀਤ ਸਿੰਘ ਰੱਖੜਾ ਦੇ ਵੱਲੋਂ ਜਿਹੜਾ ਡੈਲੀਗੇਟ ਬਣਾ ਕੇ ਅਕਾਲ ਤਖਤ ਦੇ ਸੈਰ ਮੱਥੇ ਨੂੰ ਲੈ ਕੇ ਪ੍ਰਧਾਨ ਜਿਹੜਾ ਬਣਾਇਆ ਜਾਵੇਗਾ, ਜਿਸ ਦੀ ਚੋਣ 11 ਤਰੀਕ ਅਕਾਲ ਤਖਤ ਵਿਖੇ ਰੱਖੀ ਜਾਵੇਗੀ ਅਤੇ ਇਹ ਪ੍ਰਗਟਾਵਾ ਸੁਰਜੀਤ ਸਿੰਘ ਰੱਖੜਾ ਅਤੇ ਇਕਬਾਲ ਸਿੰਘ ਝੁੰਦੜ ਵੱਲੋਂ ਕੀਤਾ ਗਿਆ। ਭਾਰੀ ਸੰਖਿਆ ਦੇ ਵਿੱਚ ਲੋਕਾਂ ਵੱਲੋਂ ਅੱਜ ਗੁਰਦੁਆਰਾ ਟਰੱਕ ਯੂਨੀਅਨ ਦੇ ਵਿੱਚ ਇਕੱਠਾ ਕੀਤਾ ਹੋਇਆ ਸੀ ਅਤੇ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਜਿਹੜਾ ਹੈ ਨਹੀਂ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਭਾਜਪਾ ਤੇ ਅਕਾਲੀ ਦਲ ਦਾ ਗੱਠ ਜਿਹੜਾ ਜੋੜ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਿਹੜਾ ਤੁਹਾਡੇ ਸਾਹਮਣੇ ਆਵੇਗਾ। ਪਰ ਵੱਡੀ ਗਿਣਤੀ ਦੇ ਵਿੱਚ ਅੱਜ ਟਰੱਕ ਯੂਨੀਅਨ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਦੇ ਨਾਲ ਜਿਹੜੇ ਲੋਕ ਨੇ ਦਿਖਦੇ ਨਜ਼ਰ ਆਉਂਦੇ ਨੇ ਤੇ ਇਕਬਾਲ ਸਿੰਘ ਝੁੰਦੜ ਜਿਹੜੇ ਨੇ ਉਹ ਵੀ ਉਹਨਾਂ ਦੇ ਨਾਲ ਦਿਖਦੇ ਨਜ਼ਰ ਆਉਂਦੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਵਿੱਚੋਂ ਸ਼ਾਹ ਇਕਬਾਲ ਸਿੰਘ ਝੁੰਦਾ ਸਾਹਿਬ ਅੱਜ ਇੱਥੇ ਆ ਰਹੇ ਨੇ। ਸਾਡੀ ਤਕਰੀਬਨ 550 ਕਾਪੀ ਭਰੀ ਹੈ, ਜਿਹੜੀ ਸਮਾਣੇ ਦੀ ਕਾਪੀ ਹੈ। ਮੇਰਾ ਖਿਆਲ ਹੈ ਪੰਜਾਬ 'ਚ ਸਭ ਤੋਂ ਵੱਧ ਭਰਤੀ
ਬੋਲੇ ਸੋ ਨਿਹਾਲ।
ਉਹਦੇ ਡੈਲੀਗੇਟ ਬਣਾਉਣ ਦੇ ਲਈ ਅੱਜ ਸਾਰੀ ਇਹ ਸੰਗਤ ਆਈ ਹੈ। ਉਹਦੇ ਡੈਲੀਗੇਟ ਬਣਾਉਣੇ ਨੇ, ਫਿਰ ਉਹ ਤੋਂ ਬਾਅਦ 11 ਤਰੀਕ ਨੂੰ ਪ੍ਰਧਾਨ ਚੁਣਨਾ ਹੈ, ਪ੍ਰਧਾਨ ਦੀ ਚੋਣ ਹੋਣੀ ਹੈ।
ਅਲੱਗ ਪ੍ਰਧਾਨ ਚੁਣਨਾ?
ਪ੍ਰਧਾਨ ਤਾਂ ਅਲੱਗ ਹੀ ਹੁੰਦਾ ਹੈ, ਜਦ ਪਾਰਟੀ ਬਣਨੀ ਹੈ, ਪ੍ਰਧਾਨ ਵੀ ਅਲੱਗ ਹੀ ਹੋਊਗਾ, ਸਾਰਾ ਕੁਝ ਹੋਊਗਾ, ਕਿਉਂਕਿ ਇਹ ਜਿਹੜਾ ਕੁਝ ਹੋ ਰਿਹਾ ਹੈ, ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ। ਜੋ ਉਹਨਾਂ ਨੇ ਹੁਕਮ ਕੀਤਾ ਹੈ, ਉਹਦੇ ਮੁਤਾਬਕ ਹੀ ਭਰਤੀ ਹੋਈ ਹੈ। ਉਹਦੇ ਮੁਤਾਬਕ ਦੀ ਪੰਜ ਮੈਂਬਰੀ
ਕੋਈ ਇੱਦਾਂ ਦਾ ਚਾਂਸ ਹੈ ਕਿ ਤੁਸੀਂ ਦੁਬਾਰੇ ਫੇਰ ਇਕੱਠੇ ਹੋ ਸਕਦੇ ਹੋ?
ਦੇਖੋ, ਸਾਰੇ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ।
ਇਹ ਸ਼ਰਤ ਹੈ।
ਸੁਖਬੀਰ ਨੂੰ ਲੋਕ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਹਨ, ਕਿਉਂਕਿ ਸੁਖਬੀਰ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ। ਲੋਕਾਂ ਨੇ 17 ਦੇ ਵਿੱਚ, 19 ਦੇ ਵਿੱਚ, 22 ਦੇ ਵਿੱਚ, 24 ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਉਹ ਕੀਤਾ ਹੈ। ਫਿਰ ਉੱਥੇ ਜੋ ਸਾਰਾ ਕੁਝ ਹੋ ਗਿਆ ਸੀਗਾ, ਮਾਫੀ ਮੰਗ ਲਈ ਸੀ ਲੋਕਾਂ ਨੇ, ਉਹਦੇ ਮਨਜ਼ੂਰ ਕਰ ਲਿਆ ਸੀ ਵੀ ਉਹ ਇਸ ਤੋਂ ਵੱਧ ਕੁਝ ਨਹੀਂ ਕਰ ਸਕਦਾ। ਪਰ ਜੋ ਉਹਨਾਂ ਨੇ 4 ਦਿਨ ਦੇ ਬਾਅਦ ਦੇ ਵਿੱਚ ਫਿਰ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਵੀ ਨਹੀਂ, ਇਹ ਸਭ ਤਾਂ ਐਵੇਂ ਹੀ ਗਲਤੀ ਨਾਲ ਅਸੀਂ ਉੱਥੇ ਹਾਂ ਕਹਿਤੀ, ਉਸ ਗੱਲ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ।
ਇਲੈਕਸ਼ਨ ਕਮਿਸ਼ਨ ਕੋਲ ਤੁਸੀਂ ਪਾਰਟੀ ਰਜਿਸਟਰ ਕਰਵਾਓਗੇ?
ਇਹ ਬਾਅਦ ਦੀਆਂ ਗੱਲਾਂ ਨੇ, ਕਰਾਵਾਂਗੇ ਰਜਿਸਟਰ, ਕਿਉਂ ਨਹੀਂ ਕਰਾਵਾਂਗੇ? ਉਹਦੇ ਬਿਨਾਂ ਕੋਈ ਗੱਲ ਚੱਲਦੀ ਹੈ ਕਿਤੇ? ਸਾਰਾ ਕੁਝ ਕਰਾਵਾਂਗੇ।
ਆਉਣ ਵਾਲੇ ਵਿਧਾਨ ਸਭਾ ਵਾਸਤੇ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਨੇ ਕਿ ਉਹਦਾ ਹੀ ਹਿੱਸਾ ਹੈ ਇਹ?
ਕਰਨੀ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਰਨੀ ਹੈ, ਪਰ 100% ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ 27 ਦੇ ਵਿੱਚ ਸਾਡੀ ਸਰਕਾਰ ਬਣਨੀ ਹੈ, ਇਹ ਕੋਈ ਰੋਕ ਨਹੀਂ ਸਕਦਾ।
ਔਰ ਫਿਰ ਤਾਂ ਅਜੇ ਕੋਈ ਬੀਜੇਪੀ ਨਾਲ ਗੱਠਜੋੜ ਦਾ ਚਾਂਸ ਹੈ ਕਿ ਬਾਅਦ ਦੀ ਗੱਲ ਹੈ?
ਇਹ ਤਾਂ ਬਾਅਦ ਦੀ ਗੱਲ ਹੈ ਕਿ ਅਸੀਂ ਕਿੰਨੇ ਤਕੜੇ ਹੁੰਦੇ ਹਾਂ। ਜੇ ਅਸੀਂ ਤਕੜੇ ਹੋਵਾਂਗੇ, ਫਿਰ ਸਾਰੇ ਸਾਡੇ ਨਾਲ ਮਿੰਨਤਾਂ ਕਰਨਗੇ ਸਾਡੇ ਸਮਝੌਤਾ ਕਰਨ ਦੀ। ਜੇ ਅਸੀਂ ਤਕੜੇ ਨਾ ਹੋਏ, ਸਾਡੇ ਨਾਲ ਕੋਈ ਸਮਝੌਤਾ ਕੋਈ ਕਰੂਗਾ?
ਮਸਲਨ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇੱਕ ਪਾਸੇ ਹੋ ਜਾਂਦੇ ਹੋ ਤਾਂ ਇਕੱਠੇ ਹੋਣ ਨੂੰ ਤਿਆਰ ਹੋ?
ਹਾਂ, ਕੋਈ ਦੋ ਰਾਏ ਨਹੀਂ ਜੀ। ਜੇ ਲੜਾਈ ਹੈ ਤਾਂ ਉਹਦੇ ਨਾਲ ਲੜਾਈ ਹੈ, ਕਿਉਂਕਿ ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ, ਹੋਰ ਤਾਂ ਕੋਈ ਹੈ ਹੀ ਨਹੀਂ ਕਿਸੇ ਦੇ। ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠਿਆਂ ਨੇ ਚਾਰ ਨੇ ਕੀਤੇ ਨੇ, ਪੰਜ ਨੇ ਕੀਤੇ ਨੇ।
ਹਾਂਜੀ।
ਡੈਲੀਗੇਟ ਪ੍ਰਕਿਰਿਆ ਪੂਰੀ ਚੁਣੇ ਗਏ, ਜ਼ਿਲ੍ਹੇ ਔਰ ਸਟੇਟ ਦੇ ਡੈਲੀਗੇਟ ਚੁਣਨੇ ਨੇ। ਅੱਜ ਹਲਕਾ ਵਾਈਜ਼ ਮੀਟਿੰਗਾਂ ਕਰਕੇ ਕਰ ਰਹੇ ਹਾਂ ਔਰ ਉਹ ਬੜੀ ਸਰਬਸੰਮਤੀ ਨਾਲ ਔਰ ਸੰਗਤ ਪ੍ਰਵਾਨਗੀ ਲੈ ਕੇ ਉਹ ਡੈਲੀਗੇਟ ਨੇ ਜਿਹੜੇ ਸਟੇਟ ਔਰ ਜ਼ਿਲ੍ਹੇ ਦੇ ਚੁਣ ਰਹੇ ਹਾਂ। ਸੋ ਸਾਰੇ ਤਕਰੀਬਨ ਪ੍ਰਕਿਰਿਆ ਤਕਰੀਬਨ ਮੁਕੰਮਲ ਹੋ ਚੁੱਕੀ ਹੈ। ਇੱਕ ਦੋ ਹਲਕੇ ਰਹਿ ਗਏ, ਸੋ ਵੀ ਇੱਕ ਕੱਲ੍ਹ ਨੂੰ ਮੁਕੰਮਲ ਹੋ ਜਾਊਗੀ। ਸੋ ਉਸ ਭਾਵਨਾ ਨਾਲ ਫਿਰ 11 ਅਗਸਤ ਨੂੰ ਜਿਵੇਂ ਡੈਲੀਗੇਟ ਸਾਹਿਬਾਨ ਚਾਹਣਗੇ, ਉਹਨੂੰ ਉਹ ਪ੍ਰਧਾਨ ਦੀ ਚੋਣ ਆ ਜਿਹੜੀ ਕੀਤੀ।
ਹੁਣ ਤੱਕ ਕਿੰਨੇ ਹਲਕਿਆਂ ਦੇ ਵਿੱਚ ਆਪਾਂ ਜਾ ਚੁੱਕੇ ਹਾਂ?
ਅਸੀਂ ਇਹ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਵੰਡ ਲਿਆ ਸੀ ਔਰ ਸਾਰੇ ਮੈਂਬਰ 24 24 23 ਤੇ 24 24 25 25 ਹਲਕਿਆਂ 'ਚ ਜਾ ਰਹੇ ਨੇ ਔਰ ਉਹ ਸਾਰੇ ਹਲਕੇ ਨੇ ਜਿਹੜੇ ਤਕਰੀਬਨ ਮੁਕੰਮਲ ਹੋ ਚੁੱਕੇ।
ਇਹ ਜਿਹੜੀ ਆਪਣੀ ਇੱਕ ਭਰਤੀ ਮੁਹਿੰਮ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ? ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਭਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ, ਸਾਰੇ ਲੀਡਰ ਸਾਹਿਬਾਨ ਨੇ, ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ। ਔਰ 14 ਲੱਖ ਤੋਂ ਉੱਪਰ ਭਰਤੀ ਹੈ ਜਿਹੜੀ ਸਾਡੇ ਕੋਲੇ ਵਾਪਸ ਆ ਚੁੱਕੀ ਹੈ, ਹਲੇ ਆ ਵੀ ਰਹੀ ਹੈ। ਸੋ ਹੁਣ ਅਸੀਂ ਉਹ ਜਿਹੜੀ ਪ੍ਰਕਿਰਿਆ ਮੁਕੰਮਲ ਕਰਕੇ, ਪ੍ਰਧਾਨ ਦੀ ਚੋਣ ਕਰਕੇ, ਉਹ ਫਿਰ ਆਫੀਸ਼ੀਅਲੀ ਪਾਰਟੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਂਗੇ।
ਵਿਧਾਨ ਸਭਾ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਜਦੋਂ ਵਿਧਾਨ ਸਭਾ ਆਊ, ਉਦੋਂ ਵਿਧਾਨ ਸਭਾ ਦੇਖਾਂਗੇ। ਜਿਹੜੀ ਹੁਣ ਰਾਜਸੀ ਪਾਰਟੀ ਬਣਦੀ ਹੈ, ਉਹ ਚੋਣਾਂ ਲੜਨੀ ਤਾਂ ਬਣਦੀ ਹੋਈ ਹੈ, ਪਰ ਸਾਡਾ ਇੱਕ ਏਜੰਡਾ ਸੈੱਟ ਕਰਾਂਗੇ ਪੰਜਾਬ ਔਰ ਪੰਥ ਦਾ, ਉਸ ਏਜੰਡੇ ਤੇ ਅਸੀਂ ਕੰਮ ਕਰਾਂਗੇ।
ਠੀਕ ਹੈ।
ਅੱਜ 2 ਅਗਸਤ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਹੋਇਆ ਸੀ, ਪੰਜ ਮੈਂਬਰੀ ਕਮੇਟੀ ਬਣੀ ਸੀ, ਭਰਤੀ ਕਮੇਟੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ। ਉਹ ਕਮੇਟੀ ਨੇ ਸਾਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ, ਫੋਰਨ ਦੇ ਵਿੱਚ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਉਹਨਾਂ ਨੇ ਭਰਤੀ ਕੀਤੀ। ਭਰਤੀ ਕਰਨ ਤੋਂ ਬਾਅਦ ਜਿਹੜੇ ਡੈਲੀਗੇਟ ਚੁਣਨੇ ਨੇ, ਅੱਜ ਹਲਕਾ ਸਮਾਣਾ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਤੇ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਲੀਡਰ ਦਾਨਵੀਰ ਦਰਵੇਸ਼ ਸਿਆਸਤਦਾਨ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਅੱਜ ਇੱਥੇ ਡੈਲੀਗੇਟ ਦੀ ਮੀਟਿੰਗ ਰੱਖੀ ਹੈ। ਉਹਨਾਂ ਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਅੱਜ ਪੂਰਾ ਜੋਸ਼ੋ ਖਰੋਸ਼ ਦੇ ਨਾਲ ਇੱਥੇ ਪਹੁੰਚਿਆ ਹੈ ਟਰੱਕ ਯੂਨੀਅਨ ਗੁਰਦੁਆਰਾ ਸਾਹਿਬ ਵਿਖੇ ਤੇ ਇੱਥੇ ਅੱਜ ਵਰਕਰਾਂ ਦੀ ਮੀਟਿੰਗ ਦੇ ਵਿੱਚ ਦੇਖਣ ਤੋਂ ਪਤਾ ਲੱਗ ਰਿਹਾ, ਤੁਸੀਂ ਵੀ ਆਪ ਦੇਖਿਆ ਚਾਰ ਚੁਫੇਰੇ ਵੀ ਕਿੰਨੇ ਵਰਕਰ ਜੋਸ਼ ਦੇ ਵਿੱਚ ਨੇ। ਇਹੀ ਗੱਲ ਕਹਿ ਰਹੇ ਨੇ ਵੀ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਏ ਨੇ, ਅਸੀਂ ਉਸ ਅਕਾਲੀ ਦਲ ਦੇ ਨਾਲ ਆ ਕਿ ਨਾ ਜਿਹੜੇ ਅਕਾਲ ਤਖਤ ਦੀ ਨਹੀਂ ਮੰਨ ਰਹੇ, ਜਿਸ ਤਰ੍ਹਾਂ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣੇ ਫਿਰਦੇ ਨੇ ਆਪੋ ਆਪਣੇ, ਉਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ। ਇਸ ਕਰਕੇ ਸਾਰੇ ਹੀ ਲੋਕ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੈਂ ਇੱਕ ਬ੍ਰਾਹਮਣ ਹੋਣ ਦੇ ਨਾਤੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਾ। ਜੇ ਉੱਥੋਂ ਕੋਈ ਵੀ ਹੁਕਮ ਆ ਜੇ, ਮੈਨੂੰ ਮਰਨ ਮਰਾਉਣ ਤੱਕ ਦਾ ਹੁਕਮ ਆ ਜੇ, ਮੈਂ ਉੱਥੇ ਉਹਦੇ ਤੱਕ ਤਿਆਰ ਹਾਂ। ਸੋ ਇਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹ ਮੰਨਾਂਗੇ, ਜੋ ਪੰਜ ਮੈਂਬਰੀ ਕਮੇਟੀ ਬਣਾਈ ਹੈ। ਇਸ ਕਰਕੇ ਸਾਰਾ ਪੰਜਾਬ ਅਕਾਲ ਤਖਤ ਸਾਹਿਬ ਦੇ ਥੱਲੇ ਆਪਣਾ ਚੱਲਦਾ, ਉਹੀ ਹੈ ਮੇਨ ਸੰਸਥਾ ਸਾਡੀ, ਕਿਉਂਕਿ ਜੇ ਸਿੱਖ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ, ਫਿਰ ਸਮਝ ਲਓ ਕਿਸੇ ਨੂੰ ਨਹੀਂ ਮੰਨਦਾ ਹੈ। ਇਸ ਕਰਕੇ ਅੱਜ ਡੈਲੀਗੇਟਾਂ ਦੀ ਜੋ ਮੀਟਿੰਗ ਰੱਖੀ ਹੈ, ਉਹਦੇ ਵਿੱਚੋਂ ਡੈਲੀਗੇਟ ਬਣਾਉਣੇ ਨੇ ਪੰਜਾਬ ਦੇ ਵਿੱਚ। ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ, ਉਹ ਪੁਨਰ ਸੁਰਜੀਤੀ ਅਕਾਲੀ ਦਲ ਦੀ ਉਹ ਕਰਨੀ ਹੈ। ਉਹਦੇ ਸੰਬੰਧ 'ਚ ਅੱਜ ਉਰੇ ਮੀਟਿੰਗ ਰੱਖੀ ਜਾ ਰਹੀ ਹੈ ਡੈਲੀਗੇਟਸ ਦੀ। ਇਸ ਕਰਕੇ ਅਸੀਂ ਅੱਜ ਰੱਖੜਾ ਸਾਹਿਬ ਮੇਰਾ ਖਿਆਲ ਹੈ ਕਿ 17-18 ਲੱਖ ਤਾਂ ਆ ਚੁੱਕੀ ਹੈ ਜੀ, ਹਜੇ ਤਕਰੀਬਨ ਬਾਕੀ ਪਈ ਹੈ ਜਿਹੜੀ ਤਕਰੀਬਨ 27 ਲੱਖ ਦੇ ਲਵੇ ਪਹੁੰਚ ਜੂਗੀ।
ਜੇ ਆਪਾਂ ਗੱਲ ਕਰੀਏ
ਜਿਹੜੀ ਓਰੀਜਨਲ ਭਰਤੀ ਹੋਈ ਹੈ, ਉਹਨਾਂ ਨੇ ਤਾਂ ਆਪਣੀਆਂ ਲੈ ਕੇ ਜਿਹੜੀਆਂ ਲਿਸਟਾਂ ਦੀਆਂ ਲਿਸਟਾਂ ਤੋਂ ਭਰਤੀ ਕਰਤੀ। ਅਸੀਂ ਕਰਾਂਗੇ ਚੈਲੰਜ ਅੱਗੇ, ਕੋਰਟ ਦੇ ਵਿੱਚ ਅਸੀਂ ਵੀ ਜਾਵਾਂਗੇ, ਵਰਕਰ ਹੋਣ ਦੇ ਨਾਤੇ ਜਾਵਾਂਗੇ, ਲੀਡਰ ਜਾਣ ਨਾ ਜਾਣ, ਅਸੀਂ ਉਸ ਭਰਤੀ ਨੂੰ ਚੈਲੰਜ ਕਰਾਂਗੇ, ਜ਼ਰੂਰ ਕਰਾਂਗੇ। ਚੋਣ ਨਿਸ਼ਾਨ ਹੈ ਜਿਹੜਾ, ਇਹ ਚੋਣ ਨਿਸ਼ਾਨ ਵੀ ਅਸੀਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ।
ਕਿਉਂਕਿ ਇਹ ਜਿਹੜਾ ਡੁਪਲੀਕੇਟ ਭਰਤੀ ਕੀਤੀ ਹੈ, ਉਹ ਅਕਾਲੀ ਦਲ ਨਹੀਂ ਹੈ। ਜੋ ਅਕਾਲ ਤਖਤ ਸਾਹਿਬ ਵੱਲੋਂ ਸਿਰਜਿਆ ਗਿਆ ਅਕਾਲੀ ਦਲ, ਉਹੀ ਹੈ ਅਸਲੀ ਅਕਾਲੀ ਦਲ ਹੋਵੇਗਾ।
ਠੀਕ ਹੈ।